ਵਾਹਿਗੁਰੂ ਸਾਹਿਬ ਜੀਓ। ਰਾਗ ਕਾਨੜਾ ਚੌਪਦੀ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਮੇਰਾ ਮਨ ਸਾਧ ਜਨਾ ਮਿਲ ਹਰਿਆ।
ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਚੌਥੇ ਪਾਤਸ਼ਾਹ ਦੀ ਬਾਣੀ ਆਰੰਭ ਹੁੰਦੀ ਹੈ। ਤੀਜੇ ਪਾਤਸ਼ਾਹ ਤੇ ਪਹਿਲੇ ਪਾਤਸ਼ਾਹ ਨੇ ਕਾਨੜੇ ਰਾਗ ਵਿੱਚ ਸ਼ਬਦ ਨਹੀਂ ਉਚਾਰਨ ਕੀਤੇ ਹਨ। ਸੋ ਚੌਥੇ ਪਾਤਸ਼ਾਹ ਤੋਂ ਰਾਗ ਆਰੰਭ ਹੁੰਦਾ ਹੈ, ਰਾਗ ਕਾਨੜਾ ਹੈ ਅਤੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਮਹੱਲਾ ਚੌਥੇ ਪਾਤਸ਼ਾਹ ਉਚਾਰਨ ਕਰਦੇ ਹੈ, ਘਰ ਪਹਿਲਾ ਸੁਰਤਾਰ ਵਿੱਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਜੋ ਜਾਤੀ ਵਿਜਾਤੀ ਸੁਗਤ ਭੇਦ ਰਹਿਤ ਹੈ, ਓੰਕਾਰ ਉਚਾਰਨੇ ਮਾਤਰ ਸੇ ਰੱਖਿਆ ਕਰਨ ਵਾਲਾ ਹੈ। ਓੰਕਾਰ ਗੁਰੂ ਸੰਕੇਤ ਅਨੁਸਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਨਾਮ ਪ੍ਰਸਿੱਧ ਹੈ, ਸਤਨਾਮ ਉਹਦਾ ਸਰੂਪ ਲੱਖਣ ਹਨ। ਕਰਤਾ ਆਦਿਕ ਇਹ ਤਟਸਥੀ ਲੱਖਣ ਹਨ ਜੋ ਜਗਤ ਨੂੰ ਕਰਨ ਵਾਲਾ ਹੈ। ਪੁਰਖ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਹੈ ਉਸਦਾ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ ਹੈ। ਗੁਰੂ ਅਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਆਪ ਹੀ ਗੁਰੂ ਸਰੂਪ ਧਾਰ ਕੇ ਕਿਰਪਾ ਕਰਕੇ ਅਗਿਆਨ ਦੀ ਨਿਵਰਤੀ ਕਰਕੇ ਆਪਣੇ ਸਰੂਪ ਦੀ ਆਪ ਪ੍ਰਾਪਤੀ ਕਰਾਉਣ ਵਾਲਾ ਹੈ। ਇਉਂ ਸਾਰਿਆਂ ਦਾ ਗੁਰੂ ਵੀ ਆਪ ਹੈ, ਪ੍ਰਸਾਦ ਕਿਰਪਾਲੂ ਵੀ ਆਪ ਹੈ। ਇਹ ਮਹਾਮੰਤਰ ਉਚਾਰਨ ਕਰਕੇ ਅੱਗੇ ਮਹਾਰਾਜ ਰਾਗ ਆਰੰਭ ਕਰਦੇ ਹਨ।
ਮੇਰਾ ਮਨ ਸਾਧ ਜਨਾ ਮਿਲ ਹਰਿਆ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁੱਖ ਭੰਜਣੀ ਬੇਰ ਦੇ ਹੇਠਾਂ ਆਪ ਦਾ ਦੀਵਾਨ ਲੱਗਾ ਹੋਇਆ ਹੈ। ਸੰਗਤਾਂ ਦਰਸ਼ਨ ਵੇਖ ਵੇਖ ਕੇ ਨਿਹਾਲ ਹੁੰਦੀਆਂ ਹਨ। ਸਿੱਖਾਂ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਕਿਰਪਾ ਨਿਧਾਨ ਜੀ, ਇਹ ਮਨ ਮਹਾਰਾਜ ਜੀ ਅਗਿਆਨ ਦੇ ਪ੍ਰਤਾਪ ਕਰਕੇ ਸੋਗ ਕਰਕੇ ਸੁੱਕਾ ਹੀ ਰਹਿੰਦਾ ਹੈ, ਕਿਸੇ ਪ੍ਰਕਾਰ ਹਰਾ ਭਰਾ ਵੀ ਹੋ ਸਕਦਾ ਹੈ ਕਿ ਨਹੀਂ? ਤਾਂ ਗੁਰੂ ਮਹਾਰਾਜ ਸਾਹਿਬ ਆਪ ਦੁਆਰਾ ਕਿਰਪਾ ਕਰਕੇ ਸਿੱਖਾਂ ਦੇ ਤਾਂ ਨਿਸ਼ਚਾ ਦੇਣ ਵਾਸਤੇ ਜਿਵੇਂ ਮਨ ਦੇ ਅੰਦਰ ਹਰਿਆਵਲਤਾ ਹੁੰਦੀ ਹੈ, ਉਹ ਉਪਦੇਸ਼ ਬਖਸ਼ਦੇ ਹਨ।
ਮੇਰਾ ਮਨ ਸਾਧ ਜਨਾ ਮਿਲ ਹਰਿਆ।
ਹੇ ਭਾਈ, ਸਾਡਾ ਜਿਹੜਾ ਮਨ ਹੈ, ਹੇ ਗੁਰਸਿੱਖੋ, ਸਾਧੂ ਜੋ ਸ੍ਰੇਸ਼ਟ ਮਹਾਂਪੁਰਖ ਹਨ, ਤਤਵੇਤੇ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਜਨ ਭਗਤ ਹਨ ਜੋ ਮਹਾਰਾਜ ਦੇ ਪਿਆਰੇ, ਉਹਨਾਂ ਸਤਸੰਗੀਆਂ ਨਾਲ ਮਿਲ ਕਰਕੇ ਵਾਹਿਗੁਰੂ ਦੇ ਪ੍ਰੇਮ ਦੀ ਹਰਿਆਵਲਤਾ ਸਹਿਤ ਹਰਾ ਭਰਾ ਹੋ ਗਿਆ ਹੈ। ਤੁਸੀਂ ਵੀ ਇਹ ਚਾਹੁੰਦੇ ਹੋ ਸਤਸੰਗਤ ਦੇ ਨਾਲ ਮਿਲ ਕੇ, ਭਗਤਾਂ ਸੰਤਾਂ ਦੀ ਸੰਗਤ 'ਚ ਮਿਲ ਕੇ ਆਪਣੇ ਮਨ ਨੂੰ ਪ੍ਰੇਮ ਦੀ ਹਰਿਆਵਲਤਾ ਸਹਿਤ ਕਰੋ।
ਹਉ ਬਲ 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 ਸਾਧ ਜਨਾ ਕਉ।
ਜਿਸ ਹਰਿਆਵਲਤਾ ਨਾਲ ਸਰਧਾ ਰੂਪੀ ਜੜ ਪੈਦਾ ਹੋ ਗਈ ਹੈ ਅਤੇ ਸਤ ਸੰਤੋਖ ਪੱਤਰੇ ਲੱਗੇ ਹਨ, ਕਰੁਣਾ ਮੈਤਰੀ ਮੁੱਤਾ ਅਪੇਖਿਆ ਇਹ ਡਾਲੀਆਂ ਲੱਗੀਆਂ ਹਨ, ਧਰਮ ਦੇ ਫੁੱਲ ਲੱਗੇ ਹਨ, ਬ੍ਰਹਮ ਗਿਆਨ ਰੂਪੀ ਫਲ ਲੱਗ ਗਿਆ। ਇਸ ਪ੍ਰਕਾਰ ਦਾ ਸਾਧ ਸੰਗਤ ਨਾਲ ਮਿਲ ਕੇ ਇਹ ਧਰਤ ਬੁੱਧੀ ਰੂਪ ਧਰਤੀ ਦੇ ਅੰਦਰ ਇਸ ਪ੍ਰਕਾਰ ਸਾਧ ਸੰਗਤ ਜੀ ਹਰਿਆਵਲਤਾ ਵਾਲਾ ਬਿਰਛ ਸਾਡਾ ਮਨ ਬਣ ਗਿਆ ਸੁੰਦਰ।
ਹਉ ਬਲ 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 ਸਾਧ ਜਨਾ ਕਉ।
ਅਸੀਂ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ ਸਾਧੂ ਜਨਾਂ ਦੇ ਤਾਈਂ। ਬਲ ਬਲ ਜੋ ਪ੍ਰਕਾਸ਼ ਸਰੂਪ ਹਨ, ਬਲ ਬਲ ਜਿਨ੍ਹਾਂ ਦੇ ਅੰਦਰ ਬਲਿਹਾਰ ਬਲਿਹਾਰ ਜਾਣ ਦਾ ਮਾਦਾ ਬਣਿਆ ਹੋਇਆ ਹਿਰਦਾ ਜਿਨ੍ਹਾਂ ਦਾ, ਅਤੇ ਬਲ ਬਲ ਜਿਹੜੇ ਬਲਿਹਾਰ ਜਾਂਦੇ ਹਨ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਸਾਧ ਜਨਾਂ ਕੋ। ਬਲ ਬਲ ਪ੍ਰਕਾਸ਼ ਸਰੂਪ ਦੇ ਤੋਂ ਜੋ ਬਲਿਹਾਰ ਬਲਿਹਾਰ ਜਾਣ ਵਾਲੇ ਸੰਤ ਭਗਤ ਹੈ, ਉਹਨਾਂ ਤੋਂ ਅਸੀਂ ਵੀ ਬਲਿਹਾਰ ਕੁਰਬਾਨ ਜਾਂਦੇ ਹਾਂ।
ਮਿਲ ਸੰਗਤ ਪਾਰ ਉਤਰਿਆ।
ਹੇ ਭਾਈ, ਸੰਗਤ ਦੇ ਨਾਲ ਜੋ ਕੋਈ ਮਿਲਿਆ ਹੈ ਉਹ ਸੰਸਾਰ ਸਮੁੰਦਰ ਤੋਂ ਵਿਸ਼ੇ ਰਸ ਤੋਂ ਪਾਰ ਉਤਰ ਕੇ ਮੋਹ ਰੂਪੀ ਕਿਨਾਰੇ ਤੇ ਪਹੁੰਚ ਗਿਆ ਹੈ।
ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ।
ਹੇ ਹਰ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰੀ, ਹੇ ਸਾਰਿਆਂ ਪਾਪਾਂ ਦੇ ਹਾਰਕ, ਸੰਸਿਆਂ ਦੇ ਹਾਰਕ, ਆਪਣੀ ਕਿਰਪਾ ਦ੍ਰਿਸ਼ਟੀ ਕਰੋ।
ਹਮ ਸਾਧ ਜਨਾ ਪਗ ਪਰਿਆ।
ਅਸੀਂ ਵੀ ਮਹਾਰਾਜ ਤੇਰੇ ਸੰਤਾਂ ਜਨਾਂ ਦੇ ਚਰਨੀ ਪਏ ਹਾਂ।
ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ।
ਧੰਨ ਉਹ ਸੰਤ ਹਨ ਜਿਨ੍ਹਾਂ ਨੇ ਹਰੀ ਪ੍ਰਭੂ ਨੂੰ ਜਾਣ ਲਿਆ, ਧੰਨਤਾ ਦੇ ਯੋਗ ਹਨ। ਉਹਨਾਂ ਦੇ ਮਾਤਾ ਪਿਤਾ ਵੀ ਧੰਨ ਹੈ, ਧੰਨ ਹੈ ਉਹ ਸਾਧੂ, ਧੰਨ ਉਹਨਾਂ ਦੇ ਸਾਧਨ ਹਨ ਜਿਨ੍ਹਾਂ ਹਰੀ ਪ੍ਰਭੂ ਜਾਣ ਲਿਆ ਹੈ।
ਮਿਲ ਸਾਧੂ ਪਤਿਤ ਉਧਰਿਆ।
ਮਹਾਤਮਾ ਦੀ ਸੰਗਤ ਕਰਕੇ ਤਾਂ ਜਿਹੜਾ ਪਤਿਤ ਪਾਪੀ ਵੀ ਹੈ ਉਹ ਵੀ ਪੁਰਖ ਉਧਰ ਗਿਆ ਹੈ, ਮੁਕਤ ਹੋ ਗਿਆ ਹੈ।
ਮਨੁਆ ਚੱਲੈ ਚੱਲੈ ਬਹੁ ਬਹੁ ਬਿਧ।
ਇਹ ਮਨ ਦਾ ਸੁਭਾਅ ਹੈ, ਚਲੇ ਚੰਚਲ ਹੋ ਕੇ ਚੱਲਦਾ ਹੀ ਰਹਿੰਦਾ ਹੈ ਬਹੁਤ ਪਦਾਰਥਾਂ ਵੱਲ, ਬਹੁਤ ਵਿਧੀ ਯਤਨਾਂ ਤਰੀਕਿਆਂ ਦੇ ਨਾਲ।
ਮਿਲ ਸਾਧੂ ਵਸਗਤ ਕਰਿਆ।
ਇਹ ਸਾਧ ਸੰਗਤ ਨਾਲ ਮਿਲ ਕੇ ਇਹਦੀ ਗਤ ਜਿਹੜੀ ਚਾਲ ਹੈ ਨਾ ਚੱਲਣ ਦੀ, ਦੌੜਨ ਦੀ, ਇਹਦੀ ਗਤ ਨੂੰ ਵੱਸ ਕੀਤਾ ਹੈ। ਕਹਿੰਦੇ ਹਨ ਕਿ ਨਿਗਾਹ ਜਿਹੜੀ ਹੈ ਇਹ ਇੱਕਦਮ ਖੁੱਲ੍ਹਣ ਸਾਰ ਜਿੱਥੋਂ ਤੱਕ ਨਿਗਾਹ ਜਾਂਦੀ ਉੱਥੋਂ ਤੱਕ ਬੜੀ ਕਾਹਲੀ ਨਾਲ ਦੇਖ ਸਕਦਾ ਹੈ। ਅਤੇ ਇਸੇ ਪ੍ਰਕਾਰ ਗੋਲੀ ਕਹਿੰਦੇ ਆ, ਇੱਕ ਦੋ ਗਿਣਦਿਆਂ ਜਾ ਕੇ ਨਿਸ਼ਾਨੇ ਤੇ ਵੱਜ ਜਾਂਦੀ, ਏਡੀ ਤੇਜ਼ ਚੱਲਦੀ ਹੈ। ਅਤੇ ਸੂਰਜ ਦੀਆਂ ਕਿਰਨਾਂ ਕਹਿੰਦੇ ਇੱਕ ਸਕਿੰਟ 'ਚ ਪੰਜ ਪੰਜ ਹਜ਼ਾਰ ਮੀਲ ਜਾ ਰਹੀਆਂ ਹਨ, ਇੰਨੀਆਂ ਤੇਜ਼ ਮੰਨੀਆਂ ਹੈ। ਮਨ ਸਾਧ ਸੰਗਤ ਜੀ ਇਦੋਂ ਵੀ ਤੇਜ਼ ਹੈ, ਸੰਕਲਪ ਨਾਲ ਜਿੱਥੇ ਜਾਣਾ ਚਾਹੇ ਜਾ ਰਹਿੰਦਾ ਹੈ। ਇਸ ਪ੍ਰਕਾਰ ਦਾ ਜਿਹੜਾ ਮਨ ਚੰਚਲ ਹੈ, ਇਹਦੀ ਗਤ ਚਾਲ ਦੇ ਤਾਈਂ ਸਾਧ ਸੰਗਤ ਨਾਲ ਮਿਲ ਕਰਕੇ ਵਸ ਕੀਤਾ ਹੈ।
ਜਿਉ ਜਲ ਤੰਤ ਪਸਾਰਿਓ ਬੱਧਕ।
ਜਿਸ ਪ੍ਰਕਾਰ ਜਲ ਦੇ ਅੰਦਰ ਤੰਤ ਜਾਲ ਤੰਦੂਆਂ ਵਾਲਾ ਪਸਾਰ ਲੈਂਦਾ, ਬੱਧਕ ਜੋ ਸ਼ਿਕਾਰੀ ਹੈ ਫੰਦਕ,
ਗ੍ਰਸ ਮੀਨਾ ਵਸਗਤ ਖਰਿਆ।
ਉਹ ਗ੍ਰਸ ਪਕੜ ਕਰਕੇ ਮੀਨਾ ਮੱਛਾਂ ਦੇ ਤਾਈਂ ਉਹਨਾਂ ਦੀ ਗਤੀ ਨੂੰ ਵਸ ਕਰਕੇ ਖੜਿਆ ਲੈ ਜਾਂਦਾ ਹੈ। ਇਸੇ ਪ੍ਰਕਾਰ ਜਿਵੇਂ ਮੱਛੀਆਂ ਗਰਸ ਲੈਂਦੀਆਂ ਨਾ ਜਾਲ ਦੇ ਵਿੱਚ ਕੁੰਡੀਆਂ ਨੂੰ, ਤੇ ਉਹਨਾਂ ਮੱਛੀਆਂ ਨੂੰ ਪਕੜ ਕੇ ਆਪਦੇ ਵਸ ਖੜ ਲਿਜਾਂਦਾ, ਲੈ ਜਾਂਦਾ ਕਰਕੇ। ਇਸੇ ਪ੍ਰਕਾਰ
ਜਿਉ ਜਿਉ ਜਲ ਤੰਤ ਪਸਾਰਿਓ ਬੱਧਕ।
ਇਸੇ ਪ੍ਰਕਾਰ ਬੱਧਕ ਜੋ ਕਾਲ ਹੇੜੀ, ਉਸ ਨੇ ਪਦਾਰਥਾਂ ਰੂਪੀ ਪਾਣੀ 'ਚ ਮੋਹ ਰੂਪੀ ਤੰਤ ਜਾਲਾ ਪਸਾਰਿਆ ਹੋਇਆ ਹੈ।
ਗ੍ਰਸ ਮੀਨਾ ਵਸਗਤ ਖਰਿਆ।
ਇਹ ਪਦਾਰਥਾਂ ਰੂਪੀ ਵਿੱਚੋਂ ਕੁੰਡੀਆਂ ਨੂੰ ਪਕੜ ਲੈਂਦੇ ਹਨ। ਜਦੋਂ ਮੱਛੀਆਂ ਇਹ ਜੀਵ ਪਕੜ ਲੈਂਦੇ ਹੈ, ਇਹਨਾਂ ਦੀ ਕਾਲ ਬਸ ਕਰ ਲੈਂਦਾ ਗਤੀ ਨੂੰ, ਖੜ ਕੇ ਲੈ ਜਾਂਦਾ ਪਰਲੋਕ ਨੂੰ ਮਾਰ ਕੇ। ਇਹ ਕਾਲ ਦਾ ਸੁਭਾਅ ਹੈ। ਇਸੇ ਪ੍ਰਕਾਰ ਗੁਰਮੁਖਾਂ ਨੇ
ਜਿਉ ਜਲ ਤੰਤ ਪਸਾਰਿਓ ਬੱਧਕ।
ਜਲ ਕੌਣ ਹੈ? ਪ੍ਰੇਮ। ਪ੍ਰੇਮ ਰੂਪੀ ਜਲ ਦੇ ਵਿੱਚ ਜਿਨ੍ਹਾਂ ਨੇ ਤੰਤ ਜੋ ਸਾਧ ਸੰਗਤ ਜੀ, ਸਾਧ ਸੰਗਤ ਦੇ ਵਿੱਚ ਤਤ ਸਿਧਾਂਤ ਦੀ ਵਿਚਾਰ ਕਰਨੀ ਹੈ, ਤਤ ਮਿੱਥਿਆ ਦਾ ਵਿਵੇਚਨ ਹੈ, ਇਹ ਜਾਲ ਪਸਾਰਿਆ ਹੈ। ਬੱਧਕ ਸ਼ਿਕਾਰੀਆਂ ਦੀ ਨਿਆਈ ਜਗਿਆਸੂਆਂ ਨੂੰ ਬਣ ਕੇ
ਗ੍ਰਸ ਮੀਨਾ ਵਸਗਤ ਖਰਿਆ।
ਅਤੇ ਮਨ ਰੂਪੀ ਮੱਛ ਨੂੰ ਨੇ ਉਸ ਪ੍ਰੇਮ ਰੂਪੀ ਜਾਲ ਦੇ ਤਾਈਂ ਪਕੜ ਲਿਆ ਹੈ। ਤੇ ਉਹਨਾਂ ਸੰਤਾਂ ਨੇ, ਜਗਿਆਸੂਆਂ ਨੇ ਇਸ ਮਨ ਦੀ ਗਤੀ ਨੂੰ ਵਸ ਕਰਕੇ ਖੜੇ ਲੈ ਗਏ ਅੰਤਰਮੁਖ, ਤੁਰਿਆ ਪਦ ਜਾ ਟਿਕਾਇਆ, ਇਸ ਪ੍ਰਕਾਰ ਵਸ ਕੀਤਾ ਹੈ। ਦੂਸਰਾ ਜਲ ਪਦਾਰਥਾਂ ਦੇ ਵਿੱਚ ਜਿਹੜਾ ਮੋਹ ਰੂਪੀ ਤੰਦ ਵਿੱਚ ਲੱਗਾ ਹੋਇਆ ਸੀ ਤੇ ਹੇੜੀ ਦੀ ਨਿਆਈ ਉਹਨਾਂ ਨੇ ਪ੍ਰੀਤੀ ਰੂਪੀ ਕੁੰਡੀ ਪਾ ਕੇ ਮੱਛੀ ਦੀ ਨਿਆਈ ਜਿਨ੍ਹਾਂ ਦੇ ਮਨ ਪ੍ਰੀਤ ਰੂਪੀ ਕੁੰਡੀ ਨੂੰ ਪਕੜ ਲਿਆ, ਉਹਨਾਂ ਨੂੰ ਉਹਦੀ ਗਤ ਚਾਲ ਨੂੰ ਸੰਤਾਂ ਨੇ ਵਸ ਕਰਕੇ ਖੜ ਲਿਆ, ਲੈ ਗਏ ਹਨ ਪਰਮਾਰਥ ਦੀ ਵੱਲ ਨੂੰ। ਇਸੇ ਪ੍ਰਕਾਰ ਗਿਆਨ ਰੂਪੀ ਪਦਾਰਥਾਂ ਤੋਂ ਬਚਾਉਣ ਵਾਸਤੇ ਤੰਦ ਤਾਰਾਂ ਜਾਂ ਤਤ ਮਿਥਿਆ ਵੇਚਣੇ ਤਤ ਵੇਤਿਆਂ ਨੇ ਜਾਲ ਪਸਾਰਿਆ ਹੈ। ਵੱਧ ਕੇ ਹੇੜੀ ਜਿਸ ਪ੍ਰਕਾਰ ਪਕੜ ਲੈਂਦਾ ਹੈ ਕੁੰਡੀਆਂ, ਇਸੇ ਪ੍ਰਕਾਰ ਮੁਕਤ ਰੂਪੀ ਕੁੰਡੀ ਪਾ ਕੇ ਜਿਨ੍ਹਾਂ ਦੇ ਮਨ ਮੁਕਤੀ ਦੀ ਇੱਛਾ ਕੀਤੀ, ਕੁੰਡੀ ਪਕੜ ਲਈ ਹੈ, ਉਹਨਾਂ ਨੇ ਇਸ ਮਨ ਦੀ ਗਤੀ ਨੂੰ ਵਸ ਕਰਕੇ ਖੜਿਆ ਲੈ ਗਏ, ਤੁਰੀਆ ਪਦ ਵਿੱਚ ਸਥਿਤ ਕਰ ਲਿਆ ਹੈ।
ਹਰ ਕੇ ਸੰਤ ਸੰਤ ਭਲ ਨੀਕੇ।
ਹੇ ਭਾਈ, ਹਰੀ ਦੇ ਸੰਤ ਜਿਹੜੇ ਹੈ, ਦੁਨੀਆ ਦੇ ਕੋਈ ਦੇਵੀ ਦਾ ਸੰਤ ਹੈ, ਕੋਈ ਭੈਰੋਂ ਦਾ ਸੰਤ ਹੈ, ਕੋਈ ਕਿਸੇ ਦਾ ਸੰਤ ਹੈ, ਇਉਂ ਹਰੀ ਦੇ ਸੰਤ ਜਿਹੜੇ ਹਨ
ਸੰਤ ਭਲ ਨੀਕੇ।
ਉਹ ਸਾਰੇ ਹੋਰਨਾਂ ਉਹਦੇ ਉਪਾਸ਼ਕ ਸੰਤਾਂ ਨਾਲੋਂ ਭਲੇ ਤੋਂ ਭਲੇ ਨੀਕੇ ਅੱਛੇ ਹਨ। ਹਰੀ ਦੇ ਸੰਤ ਜੋ ਸ਼ਾਂਤ ਚਿੱਤ ਵਾਲੇ ਹਨ, ਜਿਨ੍ਹਾਂ ਦੀ ਸੁਤਵਿਤ ਲੋਕ ਈਖਣਾ ਵਾਸ਼ਨਾ ਜਿਹੜੀਆਂ ਖੈ ਹੋ ਗਈਆਂ ਨੇ, ਐਸੇ ਜੋ ਹਰੀ ਦੇ ਸੰਤ ਹੈ ਉਹ ਭਲਿਆਂ ਤੋਂ ਭਲੇ ਹੋਰਨਾਂ ਦੇ ਉਪਾਸ਼ਕ ਸੰਤਾਂ ਚੋਂ ਨੀਕੇ ਅੱਛੇ ਹਨ।
ਮਿਲ ਸੰਤ ਜਨਾ ਮਲ ਲਹੀਆ।
ਉਹਨਾਂ ਸੰਤਾਂ ਦੇ ਨਾਲ ਮਿਲ ਕਰਕੇ ਜਿਹੜੀ ਪਾਪਾਂ ਦੀ ਮੈਲ ਸੀ, ਵਿੱਦਿਆ ਦੀ ਮੈਲ ਸੀ, ਮਲ ਭੁਖੇ ਵਰਨ ਆਦਿਕਾਂ ਦੀ ਮੈਲ, ਉਹ ਲਈਆ ਲਹਿ ਗਈ ਹੈ।
ਹਉ ਮੈਂ ਦੁਰਤ ਗਿਆ ਸਭ ਨੀਕਰ।
ਹਉਮੈ ਜਿਹੜੀ ਸੀ ਦੇਹ ਦੇ ਅੰਦਰ ਤੇ ਦੁਰਤ ਪਾਪ ਸੀ, ਦ્વੈਤ ਵਿੱਚ ਰਤ ਪ੍ਰੀਤੀ ਕਰਨ ਵਾਲਾ, ਇਹ ਵੀ ਸਾਰਾ ਵਿੱਚੋਂ ਨਿਕਲ ਗਿਆ ਹੈ।
ਜਿਉ ਸਾਬਨ ਕਾਪਰ ਕਰਿਆ।
ਜਿਵੇਂ ਸਾਬਣ ਲਾ ਕੇ ਕੱਪੜੇ ਨੂੰ ਸਾਫ਼ ਕਰ ਲਈਦਾ, ਸ਼ੁੱਧ ਕਰ ਲਈਦਾ, ਐ ਮਨ ਹੈ ਬਸਤਰ, ਨਾਮ ਹੈ ਸਾਬਣ, ਪ੍ਰੇਮ ਹੈ ਜਲ, ਸਾਧ ਸੰਗਤ ਹੈ ਘਾਟ, ਨਿਸ਼ਚੈ ਰੂਪੀ ਪਟੜਾ ਹੈ। ਇਹ ਤੇ ਜੁਗਤੀਆਂ ਰੂਪੀ ਮੁੱਕੀਆਂ ਮਾਰ ਕੇ ਇਸ ਮਨ ਰੂਪੀ ਬਸਤਰ ਨੂੰ, ਕੱਪੜ ਨੂੰ ਉਜਲਾ ਕਰ ਲਿਆ ਹੈ, ਭਗਤੀ ਰੂਪ ਧੁੱਪ ਵਿੱਚ ਸੁਕਾ ਲਿਆ ਹੈ।
ਮਸਤਕ ਲਿਲਾਟ ਲਿਖਿਆ ਧੁਰ ਠਾਕੁਰ।
ਇਸ ਪ੍ਰਕਾਰ ਜਿਨ੍ਹਾਂ ਦੇ ਉੱਤੇ ਠਾਕੁਰ ਸੁਆਮੀ ਨੇ ਮੱਥੇ ਦੇ ਉੱਤੇ ਲਲਾਟ ਨਾਮ ਸਿਰੋਮਣੀ ਲੇਖ ਲਿਖਿਆ ਹੈ, ਧੁਰੋਂ ਆਦਿ ਤੋਂ ਹੀ ਠਾਕੁਰ ਸੁਆਮੀ ਨੇ
ਗੁਰ ਸਤਿਗੁਰ ਗੁਰ ਸਤਿਗੁਰ ਚਰਨ ਉਰ ਧਰਿਆ।
ਉਹਨਾਂ ਨੂੰ ਗੁਰੂ ਜੋ ਚੇਤਨ ਸਰੂਪ ਸਤਿਗੁਰੂ Guru_Nanak_Dev, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਬ੍ਰਹਮ ਸਰੂਪ ਜੋ ਸਤਿਗੁਰੂ, ਇਸੇ ਪ੍ਰਕਾਰ ਇੱਕ ਪੰਡਿਤ ਗੁਰੂ ਹੁੰਦਾ, ਇੱਕ ਅਵਧੂਤ ਗੁਰੂ ਹੁੰਦਾ। ਉਹਨਾਂ ਤੋਂ ਸਤਿਗੁਰੂ ਜੋ ਬ੍ਰਹਮ ਸਰੂਪੀ ਬ੍ਰਹਮ ਨੇਸ਼ਟੀ ਸਤਿਗੁਰੂ ਚੇਤਨ ਸਰੂਪ ਹਨ।
ਗੁਰ ਸਤਿਗੁਰ ਚਰਨ ਉਰ ਧਰਿਆ।
ਚਰਨ ਉਹਨਾਂ ਦੇ ਚਰਨਾਂ ਨੂੰ ਹਿਰਦੇ 'ਚ ਵਸਾ ਲਿਆ, ਜਿਨ੍ਹਾਂ ਨੂੰ ਧਿਆਨ 'ਚ ਲੀਨ ਚਿੱਤ ਕਰ ਲਿਆ ਹੈ। ਗੁਰਾਂ ਦੇ ਚਰਨਾਂ ਨੂੰ ਦਿਲ 'ਚ ਵਸਾਇਆ ਹੈ, ਚਰਨ ਪੂਜਨੀਕ ਗੁਰਾਂ ਦੇ ਚਰਨਾਂ ਨੂੰ ਵਸਾਇਆ ਹੈ।
ਸਭ ਦਾਲਦ ਦੂਖ ਭੰਜ ਪ੍ਰਭ ਪਾਇਆ।
ਉਹਨਾਂ ਦੇ ਸਾਰੇ ਦਲਿੱਦਰ ਅਵਿਦਿਆ ਆਦਿਕਾਂ ਦੇ ਦੁੱਖ, ਜੰਮਣ ਮਰਨ ਦੇ, ਅਗਿਆਨ ਦੇ, ਰਾਗ ਦ੍ਵੇਸ਼ ਦੇ ਸਭ ਭੰਨ ਕੇ ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਨੂੰ ਪਾ ਲਿਆ ਹੈ, ਜੋ ਦੁੱਖ ਭੰਜਾ ਪਰਮੇਸ਼ਰ ਦਾ ਨਾਂ ਹੀ ਹੈ।
ਜਨ ਨਾਨਕ ਨਾਮ ਉਧਰਿਆ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਉਧਰ ਗਏ ਹਨ ਉਹ, ਤੇ ਨਾਮ ਕਰਕੇ ਪਰਮੇਸ਼ਰ ਦੇ ਕਰਕੇ ਹੋਰਨਾਂ ਦਾ ਉਧਾਰ ਕੀਤਾ ਹੈ।
ਕਾਨੜਾ ਮਹੱਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੀਨ।
ਸਾਡਾ ਮਨ ਤਾਂ ਭਾਈ ਭਾਵ ਭਗਤੀ ਮਹਾਰਾਜ ਪ੍ਰਗਟ ਕਰਨ ਵਾਸਤੇ ਫਰਮਾਉਂਦੇ ਹਨ, ਸੰਤ ਭਗਤ ਜਿਹੜੇ ਹਨ ਉਹਨਾਂ ਦੇ ਚਰਨਾਂ ਦੀ ਧੂੜ ਹੈ।
ਹਰ ਹਰ ਕਥਾ ਸੁਣੀ ਮਿਲ ਸੰਗਤ,
ਸੰਗਤ ਦੇ ਨਾਲ ਮਿਲ ਕੇ ਹਰੀ ਜੋ ਤੁੰਗ ਪਦ ਦਾ ਲੱਖ ਅਰਥ ਰੂਪ ਹੈ, ਹਰੀ ਜੋ ਤਤਪਦ ਦਾ ਲੱਖ ਅਰਥ ਰੂਪ ਹੈ, ਉਹ ਸਾਰਾ ਪਰਮੇਸ਼ਰ ਦੀ ਕਥਾ ਸੁਣੀ ਸੰਗਤ 'ਚ ਮਿਲ ਕਰਕੇ।
ਮਨ ਕੋਰਾ ਹਰ ਰੰਗ ਭੀਨ।
ਜਿਹੜਾ ਮਨ ਕੋਰਾ ਸੀ ਕਠੋਰ ਪੁਣੇ ਕਰਕੇ, ਇਹ ਹਰੀ ਦੇ ਰੰਗ ਵਿੱਚ ਇਸ ਨੂੰ ਭਿਉਂ ਲਿਆ, ਭਿਉਂਤਾ ਸਨਿਗਧ ਕਰ ਦਿੱਤਾ ਹੈ, ਭਿੰਨ ਭਿੱਜ ਗਿਆ ਹੈ ਮਹਾਰਾਜ ਦੇ ਪ੍ਰੇਮ ਰੰਗ 'ਚ।
ਰਹਾਉ। ਹਮ ਅਚਿਤ ਅਚੇਤ ਨਾ ਜਾਣਹਿ ਗਤ ਮਿਤ,
ਅਸੀਂ ਅਚਿੱਤ ਜੜ ਹੋਏ ਹੋਏ ਸੀ, ਪਰਮੇਸ਼ਰ ਦੇ ਚਿੰਤਨ ਕਰਨ ਵੱਲੋਂ ਅਚਿੱਤ ਜੜ ਹੋਏ ਹੋਏ ਸੀ, ਅਚੇਤ ਮਹਾਰਾਜ ਨੂੰ ਚੇਤੇ ਹੀ ਨਹੀਂ ਸੀ ਕਰਦੇ ਕਦੇ।
ਨਾ ਜਾਣਹਿ ਗਤ ਮਿਤ।
ਨਹੀਂ ਅਸੀਂ ਜਾਣਦੇ ਸੀ ਪ੍ਰਭੂ ਦੀ ਪ੍ਰਾਪਤੀ ਦੀ ਗਤ ਮਰਜ਼ਾਦਾ, ਗਤ ਪ੍ਰਾਪਤੀ ਦੀ ਮਰਜ਼ਾਦਾ।
ਗੁਰ ਕੀਏ ਸੁਚਿਤ ਚਿਤੇਨ,
ਗੁਰੂ ਮਹਾਰਾਜ ਸਾਹਿਬ ਨੇ ਅਚਿੱਤ ਜਿਹੜੇ ਜੜ ਹੋ ਰਹੇ ਸੀ ਅਤੇ ਪਰਮੇਸ਼ਰ ਦੇ ਚਿੰਤਨ ਕਰਨ ਵੱਲੋਂ ਗੁਰੂ ਸਾਹਿਬ ਜੀ ਨੂੰ ਸੁਚੇਤ ਸਾਵਧਾਨ ਕਰਕੇ ਚਿਤੇਨ ਚਿੰਤਨ ਕਰਨ ਵਾਲੇ, ਵਾਹਿਗੁਰੂ Simran ਕਰਨ ਵਾਲੇ ਸਾਨੂੰ ਬਣਾ ਦਿੱਤਾ। ਇਹ ਜਿਹੇ ਸੁਚੇਤ ਸਾਵਧਾਨ ਕਰਤਾ ਗੁਰੂ ਸਾਹਿਬ ਜੀ ਨੇ।
ਪ੍ਰਭ ਦੀਨ ਦਇਆਲ ਕੀਓ ਅੰਗੀਕ੍ਰਿਤ।
ਇਹ ਪ੍ਰਭੂ ਗਰੀਬਾਂ ਤੇ ਦਿਆਲ ਕਰ ਦਇਆ ਕਰਨ ਵਾਲਾ ਜਿਹੜਾ, ਉਸ ਨੇ ਅੰਗੀਕ੍ਰਿਤ ਪੱਖ ਸਾਡਾ ਕਿਰਤ ਕਰਨਾ ਕੀਤਾ ਹੈ, ਅੰਗੀਕਾਰ ਗ੍ਰਹਿਣ ਕੀਤਾ ਹੈ ਸਾਨੂੰ।
ਮਨ ਹਰ ਹਰ ਮਨ ਹਰ ਹਰ ਨਾਮ ਜਪੇਨ,
ਇਹ ਸਾਡਾ ਮਨ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਤੇ ਉਸਦੇ ਨਾਮ ਨੂੰ ਜਪੇਨ ਜਪਣ ਲੱਗ ਗਿਆ ਹੈ।
ਹਰ ਕੇ ਸੰਤ ਮਿਲਹਿ ਮਨ ਪ੍ਰੀਤਮ,
ਹਰੀ ਦੇ ਸੰਤ ਜਿਹੜੇ ਸਾਡੇ ਮਨ ਦੇ ਪਿਆਰੇ ਹੈ, ਉਹ ਜੇ ਮਿਲ ਪੈਣ,
ਕਟ ਦੇਵੋ ਹੀਅਰਾ ਤੇਨ।
ਹਿਰਦਾ ਜਿਹੜਾ ਹੈ ਕੱਟ ਕੇ ਹੋਰਨਾਂ ਪਦਾਰਥਾਂ ਦੀ ਜਿਹੜਾ ਇੱਛਾ 'ਚ ਲੱਗਾ ਹੋਇਆ ਹੈ, ਉਸ ਪਾਸਿਓਂ ਹਟਾ ਕੇ ਆਪਣਾ ਹਿਰਦਾ ਤੋੜ ਕੇ ਉਹਨਾਂ ਦੀ ਭੇਟਾ ਕਰ ਦਈਏ।
ਹਰ ਕੇ ਸੰਤ ਮਿਲੇ ਹਰ ਮਿਲਿਆ,
ਜਿਨ੍ਹਾਂ ਨੂੰ ਹਰੀ ਦੇ ਸੰਤ ਮਿਲ ਗਏ, ਉਹਨਾਂ ਨੂੰ ਹਰੀ ਅਕਾਲ ਪੁਰਖ ਹੀ ਮਿਲ ਗਿਆ ਹੈ। ਹਰੀ ਦੇ ਸੰਤਾਂ ਦੇ ਨਾਲ ਜਿਨ੍ਹਾਂ ਦੇ ਮਨ ਮਿਲੇ ਹੈ, ਉਹਨਾਂ ਨੂੰ ਹਰੀ ਪ੍ਰਾਪਤ ਹੋਇਆ ਹੈ।
ਹਮ ਕੀਏ ਪਤਿਤ ਪਵੇਨ।
ਹਮ ਤਮਾਮ ਜਿਹੜੇ ਸੀ ਉਹ ਪਾਪੀ ਆਦਮੀ, ਉਹ ਵੀ ਪਵੇਨ ਪਵਿੱਤਰ ਕਰ ਦਿੱਤੇ, ਉਹਨਾਂ ਨੂੰ ਪਾਵਨ ਕਰ ਦਿੱਤੇ ਹਨ।
ਹਰ ਕੇ ਜਨ ਊਤਮ ਜਗ ਕਹੀਐ,
ਜੋ ਹਰੀ ਦੇ ਪਿਆਰੇ ਸੰਤ ਭਗਤ ਜਨ ਹਨ, ਉਹ ਉੱਤਮ ਤੋਂ ਉੱਤਮ ਕਹੀਦੇ ਹਨ।
ਜਿਨ ਮਿਲਿਆ ਪਾਥਰ ਸੇਨ।
ਜਿਨ੍ਹਾਂ ਦੇ ਨਾਲ ਮਿਲ ਕਰਕੇ ਪੱਥਰ ਵੀ ਸਨਿਗਧ ਹੋ ਜਾਂਦੇ ਹੈ, ਢਲ ਜਾਂਦੇ ਹੈ ਪੱਥਰ ਵੀ। ਸੋ ਪੱਥਰਾਂ ਵਰਗੇ ਕਠੋਰ ਜਿਹੜੇ ਚਿੱਤ ਹੈ ਪਾਂਬਰ ਪੁਣੇ ਕਰਕੇ ਹੋਏ, ਉਹ ਵੀ ਢਲ ਕੇ ਪ੍ਰੇਮੀ ਬਣ ਜਾਂਦੇ ਹਨ, ਸਨਿਗਧ ਹੋ ਜਾਂਦੇ, ਪਰਮੇਸ਼ਰ ਦੇ ਪ੍ਰੇਮ ਦੇ ਧੰਧਿਆਈ ਦੇ ਸਹਿਤ ਹੋ ਜਾਂਦੇ ਹਨ।
ਜਨ ਕੀ ਮਹਿਮਾ ਵਰਨ ਨਾ ਸਾਕੋ,
ਜੋ ਮਹਾਰਾਜ ਦੇ ਭਗਤ ਜਨ ਹਨ, ਉਹਨਾਂ ਦੀ ਮਹਿਮਾ ਦਾ ਕਥਨ ਨਹੀਂ ਕਰ ਸਕੀਦਾ, ਐਸੇ ਹਨ
ਹੋਏ ਊਤਮ ਹਰ ਹਰ ਕੀਨ।
ਜਿਹੜੇ ਹਰ ਹਰ ਪਰਮੇਸ਼ਰ ਨੂੰ ਕੇਨ ਉਚਾਰਨ ਕਰਦੇ ਹੈ, ਉਹ ਉੱਤਮ ਹਨ। ਉਹਨਾਂ ਨੇ ਹਰੀ ਦਾ ਸਰੂਪ ਬਣਾ ਕੇ ਉੱਤਮ ਕਰ ਦਿੱਤੇ ਉਹ ਮਹਾਂਪੁਰਖ।
ਤੁਮ ਹਰ ਸਾਹ ਵੱਡੇ ਪ੍ਰਭ ਸੁਆਮੀ,
ਹੇ ਮਹਾਰਾਜ, ਤੁਸੀਂ ਵੱਡਿਆਂ ਤੋਂ ਵੱਡੇ ਜੋ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕ ਹੈ, ਉਹਨਾਂ ਦੇ ਪ੍ਰਭੂ ਹੋ। ਅਤੇ ਹੇ ਸੁਆਮੀ ਜੀ, ਆਪ ਸਤਿਗੁਰੂ ਰੂਪ ਧਾਰ ਕੇ ਵੱਡੇ ਸ਼ਾਹੂਕਾਰ ਹੋ।
ਹਮ ਵਣਜਾਰੇ ਰਾਸ ਦੀਨ।
ਅਸੀਂ ਸੱਚੇ ਪਾਤਸ਼ਾਹ ਤੇਰੇ ਸਰੂਪ ਦੀ ਪ੍ਰਾਪਤੀ ਦੇ ਵਣਜਾਰੇ ਹਾਂ। ਸਾਨੂੰ ਸੱਚੇ ਪਾਤਸ਼ਾਹ ਨਾਮ ਦੀ ਰਾਸ ਪੂੰਜੀ ਦੇਣਾ ਕਰੋ, ਬ੍ਰਹਮ ਗਿਆਨ ਰੂਪ ਪੂੰਜੀ ਦਿਓ।
ਜਨ ਨਾਨਕ ਕੋ ਦਇਆ ਪ੍ਰਭ ਧਾਰਹੂ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਮਹਾਰਾਜ, ਸਾਡੇ ਜਨਾਂ ਦੇ ਉੱਤੇ ਹੇ ਪ੍ਰਭੂ ਸਮਰੱਥ ਦਇਆ ਦ੍ਰਿਸ਼ਟੀ ਕਰੋ।
ਲਦ ਵਾਖਰ ਹਰ ਹਰ ਲੀਨ।
ਅਸੀਂ ਵੀ ਮਹਾਰਾਜ ਹਰੀ ਤੇਰੇ ਨਾਮ ਰੂਪੀ ਵਖਰ ਨੂੰ ਅੰਤःਕਰਨ ਰੂਪੀ ਗੱਡੇ ਦੇ ਉੱਤੇ ਲੱਦ ਲਿਆ ਕਿ ਲੱਦਣਾ ਲੈਣਾ ਕਰੀਏ, ਧਾਰਨ ਕਰ ਲਈਏ।